Rahul Kakkar, son of Shri Arun Kakkar. मैं वे Immigration मेरा बिजनेस है और अ, मैं अनिल बागी रोड से अपने ऑफिस जा रहा था, तो एक अ, बाइक पे दो बंदे थे। दोनों ने मुंह और सर अपना बांधा हुआ था। उन्होंने पिछले जो सवार था उसने एकदम वेपन निकाल के मेरे को शूट कर दिया और एम उनका यही था कि भाई दिल अ, मतलब चेस्ट पे शूट करना था। मैंने एकदम बाइक स्कूटी जो थी मेरी वो साइड करी राइट साइड पे, तो मेरे यहाँ पे लग के और मैं फटाफट ऑफिस गया, स्कूटी भगा के वहाँ से अपना लाइसेंसी वेपन लिया और अपनी वाइफ को लिया और अनिल बागी हॉस्पिटल आ गया। यहाँ पे अब मेरा।
ਉਦੋਂ ਗੋਲੀ ਲੱਗੀ ਸੀ ਤੁਹਾਡੇ?
हाँ जी, लगी हुई थी।
ਕੀ ਪੁਰਾਣੀ ਰੰਜਿਸ਼ ਨੂੰ ਲੱਗੀ?
पता नहीं जी, नहीं, मेरी कोई किसी से रंजिश नहीं है जी। मेरी मेरी किसी से कोई रंजिश नहीं है।
ਕੁਝ ਪਤਾ ਲੱਗਾ?
नहीं, अभी तहकीकात कर रहे हैं पुलिस वाले, बाकी अभी कुछ नहीं।
ਦੇ ਵਿੱਚ ਹੀ ਰਹਿੰਦੇ ਆ। ਮੇਰੇ ਦੋਸਤ ਦਾ ਕਾਲ ਆਇਆ ਵੀ ਰਾਹੁਲ ਜੀ ਨੂੰ ਕਿਸੇ ਨੇ ਨਾ ਮਤਲਬ ਸ਼ੂਟ ਕੀਤਾ ਅੱਗੋਂ, ਤੇ ਬਾਗੀ ਲੈ ਕੇ ਪਹੁੰਚਿਆ। ਇੱਥੇ ਆ ਕੇ ਵੇਖਿਆ ਤਾਂ ਉਹਨਾਂ ਦੀ ਬਾਜੂ ਦੇ ਉੱਤੇ ਮਤਲਬ ਗੋਲੀ ਜਿਹੜੀ ਹੈਗੀ ਆ ਲੱਗੀ ਹੋਈ ਹੈ। ਇਹ ਬਾਗੀ ਰੋਡ ਦੇ ਸਾਹਮਣੇ ਦੇ ਨਾਲ ਦੀ ਨਾਲ ਇੱਥੇ ਅਸੀਂ ਹਸਪਤਾਲ ਗਏ।
ਕਾਹਦਾ ਕੰਮ ਕਰਦੇ ਆ, ਕੀ ਕੰਮ ਕਰਦੇ ਹੋ?
ਇਹਨਾਂ ਦਾ ਹੈਗਾ ਜੀ ਵੀ ਵੇ ਐਡ Immigration ਦਾ ਜੀ, ਤੇ ਨਾਲ ਇਹ ਰੋਟਰੀ ਦੇ ਪ੍ਰੈਜ਼ੀਡੈਂਟ ਹੈ ਜੀ। ਕੋਈ
ਕੋਈ ਦੁਸ਼ਮਣੀ ਹੈ ਜਾਂ ਕੋਈ ਵੈਸੇ?
ਦੁਸ਼ਮਣੀ ਵਾਲਾ ਤਾਂ ਕੋਈ ਇਹੋ ਜਿਹਾ ਹੈ ਨਹੀਂ। ਅਸੀਂ ਜੀ ਅਸੀਂ ਮਤਲਬ ਦੋਸਤ ਆ, ਆਪਸ ਦੇ ਵਿੱਚ ਇਕੱਠੇ ਰਹਿੰਦੇ ਹਾਂ ਜੀ।
ਜੀ। ਤੇ ਕਿੰਨੇ ਕੁ ਵਜੇ ਦੀ ਘਟਨਾ ਹੋਈ?
ਆਹ ਹੁਣੇ ਦਸ ਮਿੰਟ ਪੰਦਰਾਂ ਮਿੰਟ ਪਹਿਲਾਂ ਦੀ ਗੱਲ ਹੈ ਸਰ।
ਭਾਜੀ, ਲਗਾਤਾਰ ਗੋਲੀ ਚੱਲਣ ਦੀਆਂ ਵਾਰਦਾਤਾਂ ਹੋ ਰਹੀਆਂ, ਕਿਵੇਂ ਸਮਝਦੇ ਹੋ ਤੁਸੀਂ? ਮਤਲਬ ਸ਼ਹਿਰ ਦੇ ਵਿੱਚ ਪਹਿ- ਪਹਿਲਾਂ ਵੀ ਜਿਹੜੇ ਡਾਕਟਰ ਦੇ ਕਲੀਨਿਕ ਦੇ ਵਿੱਚ
ਦੇਖੋ ਜੀ, ਸਾਡੇ ਐਸਐਸਪੀ ਸਾਹਿਬ ਬਹੁਤ ਮਤਲਬ ਵਧੀਆ, ਬਹੁਤ ਜ਼ਿਆਦਾ ਕੰਟਰੋਲ ਕਰ ਰਹੇ ਆ, ਪਰ ਇਹ ਜਿਹੜਾ ਹੈਗਾ ਸ਼ੂਟ ਆਊਟ ਵਾਲੀਆਂ ਜਿਹੜੀਆਂ ਘ ਮਤਲਬ ਘਟਨਾਵਾਂ ਹੈਗੀਆਂ, ਕਿਤੇ ਨਾ ਕਿਤੇ ਰੁਕਣ ਦਾ ਨਾਮ ਨਹੀਂ ਲੈਂਦੇ।
ਉਹ ਕੱਕੜ ਹੈ ਜੀ। ਇਹਨਾਂ ਨੇ ਪਰਫੈਕਟਲੀ ਆਲ ਰਾਈਟ ਵੈਸੇ ਅਦਰਵਾਈਜ਼। ਇਹਨਾਂ ਨੇ ਦੱਸਿਆ ਵੀ ਕੋਈ ਦੋ ਜਣੇ ਆਏ ਸੀ, ਮੋਟਰਸਾਈਕਲ ਤੇ ਸੀ। ਉਹਨਾਂ ਨੇ ਇਹਦੇ ਵੱਲੋਂ ਫਾਇਰ ਕਰਨ ਲੱਗੇ, ਇਹਨਾਂ ਨੇ ਥੋੜੇ ਪਾਸੇ ਹੋਏ ਤੇ ਇਹਨਾਂ ਦੇ ਬਾਂਹ ਤੇ ਲੱਗੀ। ਤੇ ਬਾਕੀ ਅਸੀਂ ਅ, ਸਾਰੇ ਪਾਸੇ ਸਾਡੀ ਟੀਮਸ ਭੇਜੀਆਂ ਹੋਈਆਂ, ਨਾਕਾਬੰਦੀ ਕੀਤੀ ਗਈ ਹੈ, ਜਲਦੀ ਬੰਦੇ ਨੂੰ ਟ੍ਰੇਸ ਕਰ ਲਾਂਗੇ।
ਸਰ, ਕਾਹਦਾ ਕੰਮ ਕਰਦੇ ਹੋ?
ਇਹਨਾਂ ਦਾ ਜੀ ਟਰੈਵਲ ਏਜੰਸੀ ਹੈਗੀ।
ਉਹ ਕੋਈ ਦੁਸ਼ਮਣੀ ਦੱਸੀ ਸਰ ਕੋਈ?
ਨਹੀਂ, ਹਜੇ ਤੱਕ ਇਹਨਾਂ ਨੇ ਕੁਛ ਨਹੀਂ ਦੱਸਿਆ। ਕੁਛ ਕਿਹਾ ਸਹੀ ਹੈ, ਸਹੀ ਆ, ਆਲ ਰਾਈਟ।